ਦੋਸਤੋ, ਯੋਗਰਾਜ ਸਿੰਘ ਨੇ ਪਿਛਲੇ ਦਿਨੀਂ ਚਮਕੀਲੇ ਬਾਰੇ ਬੜਾ ਮਾੜਾ ਚੰਗਾ ਬੋਲਿਆ ਸੀ। ਉਹਨੇ ਕਿਹਾ ਸੀ ਵੀ ਚਮਕੀਲਾ ਮੈਨੂੰ ਕਹਿੰਦਾ ਮੈਂ ਤਾਂ ਇੱਕ ਪਿੰਡ ਦੇ ਕੁੜੀ ਮੁੰਡੇ ਨੂੰ ਆਸ਼ਕੀ ਕਰਨ ਲਾਤਾ, ਇਸ ਤਰ੍ਹਾਂ ਉਸ ਤਰ੍ਹਾਂ। ਇਹ ਗੱਲ ਤੇ ਕੋਈ ਯਕੀਨ ਜਿਹਾ ਨਹੀਂ ਬਣਦਾ ਤੇ ਇਹ ਬੰਦੇ ਦੀ ਕਪਿਲ ਦੇਵ ਨਾਲ ਵੀ ਨਹੀਂ ਬਣੀ ਸੀ, ਜਿਹਨੇ ਸਾਨੂੰ 1983 ਦਾ ਵਰਲਡ ਕੱਪ ਕ੍ਰਿਕਟ ਦੇ ਵਿੱਚ ਜਿਤਾਇਆ ਹੋਵੇ, ਵਿਸ਼ਵ ਵਿਜੇਤਾ ਹੋਵੇ ਕਪਿਲ ਦੇਵ ਵਰਗਾ ਖਿਡਾਰੀ। ਇਹ ਤਾਂ ਉਹਨੂੰ ਵੀ ਮਾੜਾ ਚੰਗਾ ਕਹੀ ਜਾਂਦਾ। ਮੈਨੂੰ ਤਾਂ ਕਈ ਵਾਰੀ ਇਹ ਹੁੰਦਾ ਵੀ ਧੋਨੀ ਨੂੰ ਵੀ ਮਾੜਾ ਚੰਗਾ ਕਹੀ ਜਾਂਦਾ, ਜਿਹਨੇ ਦੋ ਤਿੰਨ ਵਰਲਡ ਕੱਪ ਜਿਤਾਏ ਆ। ਇਹਦੇ ਮੁੰਡੇ ਯੁਵਰਾਜ ਸਿੰਘ ਨੇ ਵੀ ਕਿਹਾ ਸੀ, ਉਹ ਮੈਂ ਗੱਲ ਫੇਰ ਕਰੂੰਗਾ ਤੁਹਾਨੂੰ ਇਹਦੀ। ਹੁਣ ਇਹਦੀ ਅਸਲੀਅਤ ਆਪਾਂ ਤੁਹਾਨੂੰ ਦੱਸਾਂਗੇ ਥੋੜ੍ਹੀਆਂ ਜਿਹੀਆਂ ਵੀਡੀਓ ਦੇ ਵਿੱਚ, ਇੱਥੇ ਗੱਲ ਕਰਨੀ ਆ, ਕਿਉਂਕਿ ਇਹਨੇ ਸਾਡੇ ਚਮਕੀਲੇ ਨੂੰ ਇਹਨੇ ਹੈ ਨਾ ਜਿਹੜਾ ਇਹ ਸ਼ਬਦ ਬੋਲੇ ਹੈ ਨਾ, ਕਿਉਂਕਿ ਇਹ ਨਿਰਾ ਝੂਠ ਸੀਗਾ। ਤੁਸੀਂ ਦੱਸੋ, ਚਮਕੀਲਾ ਇਹ ਗੱਲ ਕਹਿ ਸਕਦਾ? ਦੱਸਿਓ ਕਿਹਨੂੰ ਕਿਹਨੂੰ ਯਕੀਨ ਆ ਕਿ ਇਹਦੇ ਕੋਲ ਜਾ ਕੇ ਚਮਕੀਲਾ ਇਹਨੂੰ ਇਹ ਕਹਿਣ ਲੱਗਾ ਹੋਵੇ, ਮੈਂ ਤਾਂ ਇੱਕ ਪਿੰਡ ਦੇ ਹੀ ਮੁੰਡੇ ਕੁੜੀ ਨੂੰ ਆਸ਼ਕੀ ਕਰਨ ਲਾਤਾ। ਯਾਰ, ਚਮਕੀਲਾ ਐਡਾ ਪਾਗਲ ਥੋੜ੍ਹਾ ਸੀ। ਉਹ ਯਾਰ ਸਿੰਗਰ ਸੀ, ਉਹ ਗੀਤ ਲਿਖਦਾ ਸੀ, ਇੱਕ ਰਾਈਟਰ ਸੀ, ਦੁਨੀਆ ਦੀ ਨੌਲੇਜ ਰੱਖਦਾ ਸੀ, ਸ਼ਬਦਾਂ ਦਾ ਸੌਦਾਗਰ ਸੀ, ਇੱਕ ਇੱਕ ਸ਼ਬਦ ਸੋਚ ਸਮਝ ਕੇ ਬੋਲਦਾ ਸੀ ਚਮਕੀਲਾ, ਹੈਂ। ਤੇ ਯਾਰ ਇਹ ਬੰਦਾ ਕਹੀ ਜਾਂਦਾ ਉਹ ਆਹ ਗੱਲ ਕਹਿ ਗਿਆ ਹੋਊਗਾ। ਸਾਨੂੰ ਤਾਂ ਬਾਬਿਓ ਯਕੀਨ ਨਹੀਂ ਹੈਗਾ ਯੋਗਰਾਜ ਤੇ ਵੀ ਯੋਗਰਾਜ ਨੂੰ ਚਮਕੀਲਾ ਸਾਹਿਬ ਨੇ ਇਹ ਗੱਲ ਕਹੀ ਹੋਵੇ। ਬਾਕੀ ਤੁਸੀਂ ਦੱਸ ਦਿਓ ਕਿ ਆਸ ਕਰਦੇ ਹੋ ਕਿ ਚਮਕੀਲੇ ਨੇ ਕਿਤੇ ਯੋਗਰਾਜ ਨੂੰ ਇਹ ਗੱਲ ਕਹਿਤੀ ਹੋਵੇ? ਬਸ ਮੈਂ ਤੁਹਾਨੂੰ ਦੱਸੀ ਸੀ ਪਿਛਲੀ ਵੀਡੀਓ 'ਚ ਵਜ੍ਹਾ ਵੀ ਫਿਲਮ ਦੇ ਵਿੱਚ ਗੀਤ ਨਾ ਕਰਨ ਦੀ ਕਿਸ ਇਸ ਬੰਦੇ ਨੇ ਕਿਵੇਂ ਕੱਢੀ, ਤੇ ਇਹਨੇ ਕਪਿਲ ਦੇਵ ਨੂੰ ਬਹੁਤ ਮਾੜਾ ਚੰਗਾ, ਬਹੁਤ ਬੁਰਾ ਭਲਾ ਬੋਲਿਆ ਸੀ। ਉਹ ਬੰਦਾ ਤਾਂ ਚੁੱਪ ਕਰ ਗਿਆ ਸੀ। ਚਮਕੀਲਾ ਤਾਂ ਚਲੋ ਹੁਣ ਦੁਨੀਆ ਤੇ ਹੈ ਨਹੀਂ ਸੀ, ਉਹਦੇ ਨਾਲ ਤਾਂ ਇਹਦੀ ਆਹ ਗੱਲ ਕਰਨ ਦਾ ਕੋਈ ਤੁਕ ਨਹੀਂ ਸੀ ਬਣਦਾ। ਸੋ ਦੋਸਤੋ, ਮੈਂ ਇਦਾਂ ਦੀਆਂ ਵੀਡੀਓ ਹਾਲੇ ਹੋਰ ਵੀ ਲੈ ਕੇ ਆਉਣੀਆਂ, ਇਹਦੇ ਅਸੀਂ ਪਾਜ ਉਧੇੜਨੇ ਆ, ਸਾਰੇ ਹੀ ਪਰਦੇ ਚੱਕਾਂਗੇ, ਕਿਉਂ ਇਹ ਗੱਲਾਂ ਕਰ ਰਿਹਾ ਇਦਾਂ ਦੀਆਂ।